ਇੱਕ ਵਿਦਵਾਨ ਨੇ ਗੱਲ ਆਖੀ ਸੀ, ਕਹਿੰਦਾ ਵੀ ਇੱਕ ਗੱਲ ਨੂੰ ਤੁਸੀਂ ਸੌ ਵਾਰੀ ਦੁਹਰਾਓ ਤੇ ਉਹ ਗੱਲ ਹੋਵੇ ਝੂਠੀ, ਇੱਕ ਝੂਠੀ ਗੱਲ ਨੂੰ ਸੌ ਵਾਰੀ ਦੁਹਰਾ ਦਿਓ, ਜਦੋਂ ਇੱਕ ਸੌ ਇੱਕਵੀਂ ਵਾਰ ਉਸ ਗੱਲ ਨੂੰ ਫਿਰ ਦੁਹਰਾਇਆ ਜਾਏਗਾ ਨਾ, ਤੇ ਆਮ ਲੋਕਾਂ ਨੂੰ ਲੱਗੇਗਾ ਜੇ ਇਹ ਇੰਨੀ ਵਾਰੀ ਆਖ ਰਿਹਾ ਏ ਤੇ ਸੱਚ ਹੀ ਕਹਿ ਰਿਹਾ ਹੋਵੇਗਾ ਨਾ, ਇਹਨੇ ਝੂਠ ਕਿੱਦਾਂ ਆਖਿਆ ਹੋਏਗਾ, ਇਹ ਸੱਚ ਹੀ ਹੋਏਗਾ। ਸੌ ਵਾਰੀ ਝੂਠ ਬੋਲੋ ਤੇ ਉਹ ਵੀ ਸੱਚ ਪ੍ਰਤੀਤ ਹੁੰਦਾ ਏ। ਤੇ ਇੱਥੇ ਦੁਨੀਆ ਦੇ ਲੋਕਾਂ ਨੂੰ ਪਤਾ ਨਹੀਂ ਕਿੰਨੇ ਸੌ ਸਾਲਾਂ ਤੋਂ ਇਹ ਝੂਠ ਜਿਹੜਾ ਉਹ ਸੁਣਾਇਆ ਗਿਆ ਕਿ ਉੱਪਰ ਕੋਈ ਧਰਮਰਾਜ ਰਹਿੰਦਾ ਏ, ਉਹਦੀ ਕੋਈ ਨਗਰੀ ਹੈ ਉੱਤੇ, ਉੱਪਰ ਕੋਈ ਚਿੱਤਰਗੁਪਤ ਬੈਠਾ ਹੋਇਆ ਏ, ਉਹ ਰਜਿਸਟਰ ਹੈਗੇ ਨੇ ਉਹਦੇ ਕੋਲ, ਉਹ ਚੰਗਾ ਲਿਖ ਰਿਹਾ, ਮਾੜਾ ਲਿਖ ਰਿਹਾ, ਸਜ਼ਾ ਮਿਲਦੀ ਹੈ, ਸਵਰਗ 'ਚ ਭੇਜ ਦਿੱਤਾ ਜਾਂਦਾ ਹੈ, ਨਰਕ ਵਿੱਚ ਭੇਜ ਦਿੱਤਾ ਜਾਂਦਾ ਹੈ। ਲੋਕਾਂ ਨੂੰ ਇਹ ਗੱਲਾਂ ਇੰਨੀ ਵਾਰੀ ਸੁਣਾਈਆਂ ਗਈਆਂ, ਇੰਨੀ ਵਾਰੀ ਧਾਰਮਿਕ ਸਥਾਨਾਂ ਦੇ ਉੱਤੇ ਸੁਣਾਈਆਂ ਗਈਆਂ। ਇੱਥੋਂ ਇਹ ਗੱਲ ਪਤਾ ਲੱਗਦੀ ਹੈ ਕਿ ਲੋਕਾਂ ਨੂੰ ਝੂਠ ਸੁਣਨ ਦੀ ਇੰਨੀ ਜ਼ਿਆਦਾ ਆਦਤ ਪੈ ਚੁੱਕੀ ਸੀ ਕਿ ਅੱਜ ਜੇ ਇਹਨਾਂ ਗੱਲਾਂ ਨੂੰ ਕੱਢਣਾ ਵੀ ਚਾਹੋ ਨਾ ਤੇ ਉਹ ਗੱਲਾਂ ਨਿਕਲਦੀਆਂ ਨਹੀਂ। ਵੈਸੇ ਗੁਰਬਾਣੀ 'ਚ ਲਫ਼ਜ਼ ਵਰਤੇ ਨੇ, ਪਰ ਇਹਨਾਂ ਦੇ ਅਰਥ ਜਿਹੜੇ ਨੇ ਉਹ ਕੁਝ ਹੋਰ ਨੇ। ਜਿੱਥੇ ਚਿੱਤਰਗੁਪਤ ਲਫ਼ਜ਼ ਆਏਗਾ, ਹੁਣ ਆਮ ਚਿੱਤਰਗੁਪਤ ਤੇ ਉਹ ਮੰਨਿਆ ਗਿਆ ਜਿਹੜਾ ਵੀ ਮੋਢਿਆਂ ਤੇ ਬੈਠੇ ਹੋਏ ਨੇ ਜੀ, ਉਹ ਚੰਗਾ ਲਿਖ ਰਹੇ, ਮਾੜਾ ਲਿਖ ਰਹੇ। ਗੁਰੂ ਸਾਹਿਬ ਨੇ ਉਹਨੂੰ ਚਿੱਤਰਗੁਪਤ ਨਹੀਂ ਆਖਿਆ। ਗੁਰਬਾਣੀ ਜਦੋਂ ਪਰਿਭਾਸ਼ਾ ਚਿੱਤਰਗੁਪਤ ਦੀ ਸਾਡੇ ਸਾਹਮਣੇ ਰੱਖਦੀ, ਉਹ ਵੀ ਵੱਖਰੀ ਜੇ। ਚਿੱਤਰ ਤੇ ਗੁਪਤ। ਗੁਪਤ ਕੀ ਹੈ? ਭਾਵ ਮੇਰੇ ਅੰਦਰ ਇੱਕ ਖਿਆਲ ਮੈਂ ਸੋਚਿਆ, ਇੱਕ ਵਿਚਾਰ ਮੈਂ ਸੋਚੀ, ਉਹ ਕੀ ਹੈ? ਉਹ ਗੁਪਤ ਹੈ, ਹਜੇ ਕਿਸੇ ਨੂੰ ਪਤਾ ਤੇ ਨਹੀਂ ਨਾ। ਮੰਨ ਲਓ ਮੇਰੇ ਮਨ ਦੇ ਅੰਦਰ ਇੱਕ ਵਿਚਾਰ ਪੈਦਾ ਹੋਈ ਕਿ ਅੱਜ ਸ਼ਾਮੀ ਜਦੋਂ ਮੈਂ ਨਾਸ਼ਤਾ ਕਰਨਾ ਹੈ ਤੇ ਉਥੇ ਮੈਨੂੰ ਆ ਫਲਾਣੀ ਚੀਜ਼ ਜਿਹੜੀ ਹੈ ਉਹ ਖਾਣ ਵਾਸਤੇ ਚਾਹੀਦੀ ਹੈ। ਹੁਣ ਮੇਰੇ ਮਨ ਦੇ ਅੰਦਰ ਇਹ ਵਿਚਾਰ ਹੋਈ, ਹੁਣ ਇਹ ਗੁਪਤ ਹੈ, ਇਹ ਮੇਰੇ ਪਰਿਵਾਰ ਵਾਲਿਆਂ ਨੂੰ ਪਤਾ ਥੋੜੀ ਨਾ ਲੱਗੀ ਹੈ ਜਦ ਤੱਕ ਮੈਂ ਬੋਲ ਕੇ ਨਹੀਂ ਦੱਸਾਂਗਾ। ਜਦ ਤੱਕ ਮੈਂ ਬੋਲ ਕੇ ਨਹੀਂ ਦੱਸਾਂਗਾ ਤੇ ਮੇਰੇ ਪਰਿਵਾਰ ਵਾਲਿਆਂ ਨੂੰ ਪਤਾ ਨਹੀਂ ਲੱਗਣਾ, ਨਾ ਮੇਰੀ ਭੈਣ ਨੂੰ ਪਤਾ ਲੱਗਣਾ ਹੈ, ਨਾ ਮੇਰੀ ਮਾਂ ਨੂੰ ਪਤਾ ਲੱਗਣਾ ਹੈ, ਨਾ ਮੇਰੇ ਪਿਤਾ ਨੂੰ ਪਤਾ ਲੱਗਣਾ ਹੈ। ਉਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਇਹਦੇ ਅੰਦਰ ਕੀ ਵਿਚਾਰ ਹੈ, ਉਹ ਗੁਪਤ ਹੈ। ਪਰ ਜਦੋਂ ਉਹੀ ਚੀਜ਼ ਮੈਂ ਖਰੀਦ ਕੇ ਲਿਆਇਆ, ਕਿਤੋਂ ਬਾਹਰ ਗਿਆ, ਦੁਕਾਨ ਦੇ ਉੱਤੇ ਜਿਹੜੀ ਚੀਜ਼ ਖਾਣ ਦਾ ਜੀ ਕੀਤਾ ਉਹ ਮੈਂ ਖਰੀਦ ਕੇ ਲੈ ਆਇਆ ਤੇ ਘਰ ਲਿਆ ਕੇ ਜਦੋਂ ਮੈਂ ਖਾਂਦਾ ਪਿਆ, ਉਹ ਗੱਲ ਜਿਹੜੀ ਸਾਹਮਣੇ ਆ ਗਈ ਨਾ ਹੁਣ, ਉਹ ਕੀ ਹੈ? ਉਹ ਚਿੱਤਰ ਹੈ, ਭਾਵ ਚਿੱਤਰਿਆ ਗਿਆ। ਜਿਵੇਂ ਇੱਕ ਆਰਟਿਸਟ ਦੇ ਮਨ ਦੇ ਅੰਦਰ ਇੱਕ ਚਿੱਤਰ ਜਿਹੜਾ ਹੈ ਉਹ ਤਿਆਰ ਹੋਇਆ, ਉਹ ਗੁਪਤ ਹੈ ਅਜੇ ਤੱਕ, ਉਹ ਕਿਸੇ ਨੂੰ ਪਤਾ ਨਹੀਂ ਲੱਗਾ, ਪਰ ਜਦੋਂ ਉਹ ਸਾਹਮਣੇ ਉਸ ਪੇਂਟਿੰਗ ਨੂੰ ਬਣਾ ਦਿੰਦਾ ਏ, ਉਸ ਚਿੱਤਰ ਨੂੰ ਬਣਾ ਦਿੰਦਾ ਏ, ਤੇ ਫਿਰ ਸਾਰੀ ਦੀ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਅੰਦਰ ਕਿਹੜੀ ਚੀਜ਼ ਸੀ ਜਿਹੜੀ ਅੱਜ ਨਿਕਲ ਕੇ ਸਾਹਮਣੇ ਆ ਗਈ ਹੈ।
ਗੁਰੂ ਸਾਹਿਬ ਨੇ ਇਸ ਨੂੰ ਚਿੱਤਰ ਤੇ ਗੁਪਤ ਦਾ ਨਾਮ ਦਿੱਤਾ ਹੈ। ਕਹਿੰਦੇ ਤੇਰੇ ਅੰਦਰ ਹੀ ਸਾਰਾ ਕੁਝ ਵਾਪਰਦਾ ਪਿਆ ਭਲਿਆ, ਤੇਰੇ ਗੁਪਤ ਖਿਆਲ ਤੇ ਤੇਰੇ ਚਿੱਤਰੇ ਹੋਏ ਖਿਆਲ, ਭਾਵ ਤੇਰੀ ਅੰਦਰਲੀ ਸੋਚ, ਇਹ ਜਦੋਂ ਬਾਹਰ ਆ ਜਾਂਦੀ ਹੈ ਨਾ, ਉਹ ਚਿੱਤਰਗੁਪਤ ਵਾਲਾ ਕੰਮ ਕਰਦੀ ਹੈ। ਹੁਣ ਵੇਖੋ, ਇਹ ਚਿੱਤਰਗੁਪਤ ਇਹ ਇਹ ਅਰਥ ਗੁਰੂ ਸਾਹਿਬ ਨੇ ਕਿਉਂ ਰੱਖੇ? ਕਾਰਨ ਇਹ ਸੀਗਾ, ਬੰਦਾ ਬਹੁਤ ਭੈੜਾ ਸੋਚਦਾ, ਆਪਣੇ ਮਨ ਦੇ ਅੰਦਰ ਇਹਦੇ ਬੜੇ ਗੁਪਤ ਖਿਆਲ ਨੇ। ਪਰ ਸਤਿਗੁਰੂ ਨੇ ਆਖਿਆ, ਜਦੋਂ ਉਹ ਤੇਰੇ ਗੁਪਤ ਖਿਆਲ ਬਾਹਰ ਚਿੱਤਰੇ ਗਏ ਨਾ, ਬਾਹਰ ਸਾਹਮਣੇ ਆ ਗਏ, ਕੋਈ ਭੈੜਾ ਖਿਆਲ ਤੂੰ ਸੋਚਿਆ, ਹੁਣ ਤਦ ਤੱਕ ਤੇ ਦੁਨੀਆ ਦੇ ਲੋਕਾਂ ਨੂੰ ਪਤਾ ਨਹੀਂ ਲੱਗਾ ਜਦ ਤੱਕ ਉਹ ਸਾਹਮਣੇ ਨਹੀਂ ਆਇਆ। ਪਰ ਜਦੋਂ ਉਹ ਤੇਰਾ ਅੰਦਰਲਾ ਭੈੜਾ ਖਿਆਲ ਜਦੋਂ ਬਾਹਰ ਨਿਕਲ ਕੇ ਸਾਹਮਣੇ ਆ ਜਾਂਦਾ ਨਾ, ਚਿੱਤਰਿਆ ਜਾਂਦਾ ਦੁਨੀਆ ਦੇ ਵਿੱਚ, ਤੇ ਫਿਰ ਕੀ ਹੁੰਦਾ? ਜਦੋਂ ਦੁਨੀਆ ਦੇ ਵਿੱਚ ਭੈੜੀ ਕਰਤੂਤ ਸਾਹਮਣੇ ਆਉਂਦੀ ਹੈ ਤੇ ਫਿਰ ਕੀ ਹੁੰਦਾ? ਫਿਰ ਕੁੱਟ ਪੈਂਦੀ ਹੈ, ਫਿਰ ਥੂ ਥੂ ਵੀ ਹੁੰਦੀ ਹੈ, ਫਿਰ ਲੋਕ ਮਾੜਾ ਵੀ ਕਹਿੰਦੇ ਨੇ। ਤੇ ਜੇ ਬੰਦੇ ਨੇ ਕੁਝ ਅੰਦਰ ਚੰਗਾ ਸੋਚਿਆ ਹੈ ਤੇ ਜੇ ਉਹ ਬਾਹਰ ਨਿਕਲ ਕੇ ਆਇਆ ਹੈ ਤੇ ਫਿਰ ਵਡਿਆਈ ਵੀ ਹੁੰਦੀ ਹੈ। ਇਸ ਨੂੰ ਚਿੱਤਰਗੁਪਤ ਦਾ ਨਾਮ ਦਿੱਤਾ ਸੀ ਗੁਰੂ ਸਾਹਿਬ ਨੇ। ਕਹਿੰਦੇ ਚਿੱਤਰਗੁਪਤ ਅਸਲ ਦੇ ਵਿੱਚ ਬੰਦਿਆ ਤੂੰ ਹੀ ਹੈਗਾ, ਕਿਸੇ ਹੋਰ ਨੂੰ ਨਾ ਸਮਝੀ ਜਾਈਂ ਕਿ ਉੱਤੇ ਕੋਈ ਬੈਠਾ ਹੋਇਆ। ਭਾਵ ਜਿੱਦਾਂ ਦਾ ਤੂੰ ਆਪਣੇ ਅੰਦਰ ਖਿਆਲ ਸੋਚ ਲਵੇਂਗਾ, ਉਹਦਾ ਨਤੀਜਾ ਬਾਅਦ ਵਿੱਚ ਜਦੋਂ ਤੂੰ ਪ੍ਰੈਕਟੀਕਲ ਕਰੇਂਗਾ ਉਦਾਂ ਦਾ ਨਿਕਲੇਗਾ। ਚੰਗਾ ਕਰਨਾ, ਮਾੜਾ ਕਰਨਾ, ਇਹ ਤੇਰੇ ਉੱਤੇ ਹੈ, ਤੂੰ ਆਪਣਾ ਲੇਖਾ ਕਿਵੇਂ ਦਾ ਲਿਖਦਾ ਪਿਆ। ਐਸੀ ਗੱਲ ਨਹੀਂ ਹੈ ਕੋਈ ਉੱਪਰ ਚਿੱਤਰਗੁਪਤ ਬੈਠਾ ਮੇਰਾ ਲੇਖਾ ਲਿਖ ਰਿਹਾ। ਹਰ ਇੱਕ ਇਨਸਾਨ ਆਪਣਾ ਲੇਖਾ ਆਪ ਲਿਖਦਾ ਏ। ਮੇਰੇ ਉੱਤੇ ਹੈ ਮੈਂ ਚੰਗਾ ਸੋਚਣਾ ਏ, ਚੰਗੇ ਕੰਮ ਕਰਨੇ ਨੇ। ਮੇਰੇ ਉੱਤੇ ਹੈ ਮੈਂ ਭੈੜਾ ਸੋਚਣਾ ਏ ਤੇ ਭੈੜੇ ਕੰਮ ਕਰਨੇ ਨੇ। ਹਰ ਇੱਕ ਬੰਦਾ ਆਪ ਚਿੱਤਰਗੁਪਤ ਹੈ, ਆਪਣਾ ਲੇਖਾ ਜਿਹੜਾ ਏ ਉਹ ਆਪ ਲਿਖਦਾ ਪਿਆ। ਇਹ ਵਿਚਾਰ ਗੁਰੂ ਸਾਹਿਬ ਨੇ ਸਾਡੇ ਸਾਹਮਣੇ ਰੱਖੀ ਹੈ। ਜਿਹੋ ਜਿਹੇ ਜਿਹੋ ਜਿਹੀ ਕਰਤੂਤ ਉਹੋ ਜਿਹਾ ਕੰਮ। ਇੱਕ ਸ਼ਲੋਕ ਵੀ ਆਉਂਦਾ ਨਾ ਬਾਣੀ ਦੇ ਵਿੱਚ, ਪਾਤਸ਼ਾਹ ਨੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਆਖਦੇ ਨੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਹੁਣ ਇਸ ਸ਼ਲੋਕ ਨੂੰ ਵੀ ਅਸੀਂ ਬਹੁਤੀ ਵਾਰੀ ਨਾ ਰਾਸ਼ਨ ਖਾਣ ਦੇ ਨਾਲ ਹੀ ਜੋੜਿਆ ਹੋਇਆ ਕਿ ਜਹਾਂ ਦਾਣੇ ਤਾਂ ਖਾਣੇ ਨਾਨਕਾ ਸੱਚ ਹੈ। ਇਹਦੇ ਅਰਥ ਆਮ ਕਰਕੇ ਇੰਜ ਕੀਤੇ ਜਾਂਦੇ ਨੇ ਵੀ ਜਿੱਥੇ ਦਾਣੇ ਹੁੰਦੇ ਨੇ ਨਾ, ਉੱਥੇ ਜਾ ਕੇ ਖਾਣੇ ਨੇ। ਭਾਵ ਕਿਸੇ ਦੇ ਦਾਣੇ ਅਮਰੀਕਾ ਸੀਗਾ ਤੇ ਅਮਰੀਕਾ ਸੀਗੇ ਤੇ ਉਹ ਅਮਰੀਕਾ ਚਲਿਆ ਗਿਆ, ਕਿਸੇ ਦੇ ਦਾਣੇ ਕੈਨੇਡਾ ਸੀਗੇ ਤੇ ਉਹ ਕੈਨੇਡਾ ਬੰਦਾ ਚਲਿਆ ਗਿਆ, ਕਿਸੇ ਦੇ ਦਾਣੇ ਇੰਡੀਆ ਸੀ ਤੇ ਉਹ ਇੰਡੀਆ ਚਲਿਆ ਗਿਆ। ਭਾਵ ਉੱਥੇ ਉਹਦਾ ਭੋਜਨ ਰੱਬ ਨੇ ਤਿਆਰ ਕੀਤਾ ਹੋਇਆ ਸੀ, ਵੇਖੋ ਜੀ ਉਹਨੇ ਉੱਥੇ ਜਾ ਕੇ ਭੋਜਨ ਖਾ ਲਿਆ ਆਪਣਾ। ਜਹਾਂ ਦਾਣੇ ਤਾਂ ਖਾਣੇ ਨਾਨਕਾ ਸੱਚ। ਕੀ ਇਹ ਰਾਸ਼ਨ ਖਾਣ ਦੀ ਗੱਲ ਹੋ ਰਹੀ ਇੱਥੇ? ਕੀ ਇਹ ਦਾਣੇ ਖਾਣ ਦੀ ਗੱਲ ਹੋ ਰਹੀ ਹੈ? ਦਾਲ ਸਬਜ਼ੀਆਂ ਦੀ ਗੱਲ ਹੋ ਰਹੀ ਸੀ ਇਹਦੇ ਵਿੱਚ? ਇੰਨਾ ਮਹਾਨ ਉਪਦੇਸ਼ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ, ਉਹਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਬਸ ਇੱਥੇ ਤੱਕ ਸੀਮਤ ਕਰ ਦਿੱਤਾ ਸਾਡੇ ਲੋਕਾਂ ਨੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਗੁਰੂ ਸਾਹਿਬ ਜਿਹੜੀ ਇੱਥੇ ਗੱਲ ਕਰ ਰਹੇ ਨੇ ਨਾ, ਉਹ ਗੱਲ ਬੜੀ ਪਿਆਰੀ ਹੈ ਸਤਿਗੁਰੂ ਦੀ। ਨੱਕ ਨੱਥ ਖਸਮ ਹੱਥ, ਇੱਕ ਐਗਜ਼ਾਮਪਲ ਸਾਂਝੀ ਕਰਾਂ, ਪੇਂਡੂ ਐਗਜ਼ਾਮਪਲ ਹੈ। ਇੱਕ ਕਿਸਾਨ ਹੈ, ਉਹ ਆਪਣੇ ਉਹਨੇ ਨਾ ਆਪਣੇ ਘਰ ਦੇ ਵਿੱਚ ਜਿਵੇਂ ਡੰਗਰ ਜਿਹੜੇ ਨੇ ਉਹ ਰੱਖੇ ਹੁੰਦੇ ਨੇ। ਉਹਨੇ ਆਪਣੇ ਕੋਲ ਬਲਦ ਜਿਹੜਾ ਹੈ ਰੱਖਿਆ, ਕਿਸਾਨ ਦੇ ਕੋਲ ਇੱਕ ਬਲਦ ਹੈ ਤੇ ਉਸ ਬਲਦ ਦੇ ਨੱਕ ਦੇ ਵਿੱਚ ਨਾ ਨੱਥ ਜਿਹੜੀ ਹੈ ਉਹ ਪਾਈ ਹੋਈ ਹੈ। ਹੁਣ ਉਹ ਨੱਕ ਦੇ ਵਿੱਚ ਮੋਰੀ ਕਰਕੇ ਜਿਹੜੀ ਨੱਥ ਪਾਈ ਹੋਈ ਹੈ, ਕਿਸਾਨ ਨੇ ਬਲਦ ਦੇ ਵਾਸਤੇ ਪੱਠੇ ਜਿਹੜੇ ਨੇ ਉਹ ਤਿਆਰ ਕੀਤੇ। ਜਿੱਥੇ ਉਸ ਬਲਦ ਦੀ ਖੁਰਲੀ ਸੀ ਨਾ, ਉਹਦੇ ਵਿੱਚ ਉਹ ਪੱਠੇ ਪਾਏ ਤੇ ਉਸ ਨੂੰ ਉਹਦੀ ਖੁਰਲੀ ਤੇ ਬੰਨ੍ਹ ਦਿੱਤਾ। ਹੁਣ ਉਹ ਬਲਦ ਜਿਹੜਾ ਹੈ ਨਾ, ਉਹਦੇ ਮਾਲਕ ਨੇ, ਕਿਸਾਨ ਨੇ ਉਹਨੂੰ ਪੱਠੇ ਖਾਣ ਵਾਸਤੇ ਦੇ ਦਿੱਤੇ ਨੇ। ਚੰਗੇ ਪੱਠੇ ਲੈ ਕੇ ਆਇਆ ਉਹਦੇ ਵਾਸਤੇ, ਉਹਨੂੰ ਦਿੱਤੇ ਖਾਣ ਵਾਸਤੇ। ਹੁਣ ਉਹਦੀ ਖੁਰਲੀ ਜਿਹੜੀ ਆਪਣੀ ਉਹ ਭਰੀ ਪਈ ਹੈ, ਉਹਦਾ ਖਾਣ ਪੀਣ ਦਾ ਸਮਾਨ ਉੱਥੇ ਪਿਆ। ਪਰ ਉਹ ਪਤਾ ਕੀ ਕਰਦਾ ਬਲਦ ਜਿਹੜਾ, ਉਹਨੇ ਵੇਖਿਆ ਕਿ ਇੱਕ ਨਾਲ ਦੀ ਹੋਰ ਖੁਰਲੀ ਹੈ, ਉਹਦੇ ਵਿੱਚ ਵੀ ਪੱਠੇ ਪਾਏ ਨੇ ਮਾਲਕ ਨੇ, ਕਿਸਾਨ ਨੇ। ਉਹ ਨਾ ਆਪਣੇ ਪੱਠੇ ਨਹੀਂ ਖਾਂਦਾ, ਕੀ ਕਰਦਾ? ਨੱਥ ਤੁੜਾ ਕੇ ਨਾ ਦੂਜੀ ਖੁਰਲੀ ਵਿੱਚ ਮੂੰਹ ਮਾਰਨ ਦੀ ਉਹ ਕਰਦਾ ਵੀ ਮੈਂ ਉਹ ਵਾਲੇ ਖਾ ਲਵਾਂ, ਇਹ ਤਾਂ ਮੇਰੇ ਹੈ ਹੀ ਹੈ, ਇਹ ਤਾਂ ਮੈਂ ਬਾਅਦ ਚ ਵੀ ਖਾ ਲਵਾਂਗਾ, ਪਹਿਲਾਂ ਮੈਂ ਉਹ ਤੇ ਖਾ ਕੇ ਆਵਾਂ। ਹੁੰਦਾ ਕੀ ਹੈ, ਜਦੋਂ ਉਹ ਆਪਣੇ ਵਾਲੇ ਪਾਸੇ ਤੋਂ ਦੂਜੇ ਪਾਸੇ ਜਾਣ ਨੂੰ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਨੱਕ ਦੇ ਵਿੱਚੋਂ ਖੂਨ ਜਿਹੜਾ ਏ ਉਹ ਕਢਾ ਬਹਿੰਦਾ ਹੈ, ਲਹੂ ਜਿਹੜਾ ਏ ਉਹ ਕਢਾ ਬਹਿੰਦਾ। ਕਿਉਂ? ਕਿਉਂਕਿ ਜਦੋਂ ਦੂਜੇ ਪਾਸੇ ਜਾਣ ਦੀ ਕੋਸ਼ਿਸ਼ ਕਰਦਾ, ਉਹਦੀ ਨੱਕ ਦੇ ਵਿੱਚ ਜਿਹੜੀ ਨੱਥ ਪਾਈ ਹੋਈ ਹੈ ਨਾ ਉਹਦੇ ਮਾਲਕ ਨੇ, ਕਿਸਾਨ ਨੇ, ਉਹ ਖਿੱਚੀ ਜਾਂਦੀ ਹੈ ਤੇ ਖੂਨ ਜਿਹੜਾ ਏ ਉਹਦੀ ਨੱਕ ਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਆਪਣੇ ਪੱਠਿਆਂ ਦਾ ਕੀ ਸਵਾਦ ਲੈਣਾ ਸੀਗਾ, ਉੱਥੋਂ ਤੇ ਗਿਆ ਹੀ ਗਿਆ, ਦੂਜੇ ਪੱਠਿਆਂ ਦਾ ਸਵਾਦ ਵੀ ਕੋਈ ਨਹੀਂ ਆਇਆ, ਨਾ ਉਧਰ ਜੋਗਾ ਰਿਹਾ। ਹੁਣ ਉਹ ਵੀ ਨਹੀਂ ਖਾਧੇ ਗਏ ਜਿਹੜੇ ਦੂਜੇ ਸੀਗੇ, ਤੇ ਆਪਣੇ ਵਾਲੇ ਵੀ ਉਹ ਵੀ ਨਹੀਂ ਖਾਧੇ ਗਏ। ਕਿਉਂ? ਹੁਣ ਸਵਾਦ ਨਹੀਂ ਆਉਣਾ। ਕਿਉਂ? ਕਿਉਂਕਿ ਦਰਦ ਹੁੰਦੀ ਪਈ ਹੈ, ਹੁਣ ਖੂਨ ਨਿਕਲਦਾ ਪਿਆ ਹੈ। ਹੁਣ ਸੋਚਦਾ ਏ ਕਿ ਕਾਸ਼ ਕਿਤੇ ਮੈਂ ਆਪਣੇ ਵਾਲੇ ਹੀ ਰੱਜ ਕੇ ਖਾ ਲੈਂਦਾ ਤੇ ਚੰਗਾ ਹੁੰਦਾ, ਇਹ ਘੱਟੋ ਘੱਟ ਇਹ ਸੱਟ ਤੇ ਨਾ ਲੱਗਦੀ, ਇਹ ਖੂਨ ਤੇ ਨਾ ਨਿਕਲਦਾ। ਪਰ ਬਲਦ ਦਾ ਸੁਭਾਅ ਹੈ ਨਾ, ਉਹਨੇ ਆਪਣੇ ਪੱਠੇ ਨਹੀਂ ਖਾਣੇ, ਉਹ ਆਪਣੇ ਪੱਠੇ ਛੱਡ ਕੇ ਦੂਜੀ ਖੁਰਲੀ ਵਿੱਚ ਮੂੰਹ ਮਾਰਨ ਦੀ ਕਰਦਾ ਹੈ। ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਬਹੁਤੀ ਵਾਰ ਬੰਦੇ ਦਾ ਹਾਲ ਵੀ ਉਸ ਬਲਦ ਵਰਗਾ ਹੀ ਹੁੰਦਾ। ਤਾਂ ਹੀ ਉਹ ਬਾਣੀ ਦੇ ਵਿੱਚ ਇਹ ਗੱਲ ਲਿਖੀ ਸੀ, ਮਾਤਾ ਭੈਂਸਾ ਅਮੂਹਾ ਜਾਏ, ਕੁੱਦ ਕੁੱਦ ਚਰੇ ਰਸਾਤਲ ਪਾਏ। ਕਹਿੰਦੇ ਬਲਦ ਦਾ ਹਾਲ ਵੀ ਜਿਵੇਂ ਦਾ ਬਣਿਆ ਹੋਇਆ ਨਾ, ਸੇਮ ਟੂ ਸੇਮ ਕਹਿੰਦੇ ਇਹ ਗੱਲ ਵੇਖਣ ਨੂੰ ਮਿਲਦੀ ਹੈ ਕਿਤੇ ਬੰਦੇ ਦਾ ਹਾਲ ਵੀ ਐਸਾ ਬਣ ਗਿਆ। ਨੱਕ ਨੱਥ, ਰੱਬ ਨੇ ਵੀ ਸਾਡੇ ਨੱਕ ਦੇ ਵਿੱਚ ਇੱਕ ਨੱਥ ਪਾਈ, ਸਮਝਾਉਣ ਦਾ ਢੰਗ ਹੈ। ਉਹ ਕਿਹੜੀ ਨੱਥ ਹੈ? ਉਹ ਹੈ ਹੁਕਮ ਰੂਪੀ ਨੱਥ। ਰੱਬ ਨੇ ਇੱਕ ਹੁਕਮ ਰੂਪੀ ਨੱਥ ਸਾਡੇ ਨੱਕ 'ਚ ਵੀ ਪਾਈ ਹੋਈ। ਸਾਨੂੰ ਆਪਣੇ ਹੁਕਮ ਦੇ ਅਧੀਨ ਤੋਰਨਾ ਚਾਹੁੰਦਾ ਹੈ ਰੱਬ, ਵੀ ਜਿਵੇਂ ਮੈਂ ਕਹਿੰਦਾ ਨਾ ਭਲਿਆ ਉਦਾਂ ਤੁਰੀਂ। ਨੱਕ ਨੱਥ ਖਸਮ ਹੱਥ, ਤੇ ਇਹ ਕੰਟਰੋਲ ਜਿਹੜਾ ਹੈ ਉਹ ਮਾਲਕ ਨੇ ਆਪਣੇ ਹੱਥ ਦੇ ਵਿੱਚ ਰੱਖਿਆ ਹੋਇਆ। ਤੇ ਉਹ ਹੁਕਮ ਰੂਪੀ ਨੱਥ ਕਿਹੜੀ, ਮੈਂ ਪਿਛਲੇ ਦਿਨੀ ਇਹ ਗੱਲ ਸਾਂਝੀ ਕੀਤੀ ਸੀ, ਉਹ ਨੱਥ ਕਿਹੜੀ ਹੈ? ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਵੀ ਭਲਿਆ ਜਿੱਦਾਂ ਦਾ ਤੂੰ ਬੀਜੇਂਗਾ ਨਾ, ਤੈਨੂੰ ਵੱਢਣਾ ਵੀ ਉਦਾਂ ਦਾ ਪੈਣਾ। ਜੇ ਬਲਦ ਇਹ ਗੱਲ ਬੀਜਦਾ, ਆਪਣੀ ਖੁਰਲੀ ਦੇ ਵਿੱਚੋਂ ਖਾ ਲੈਂਦਾ, ਸੱਟ ਵੀ ਨਹੀਂ ਸੀ, ਸੱਟ ਵੀ ਨਹੀਂ ਲੱਗਣੀ ਸੀ ਤੇ ਢਿੱਡ ਵੀ ਭਰ ਜਾਣਾ ਸੀਗਾ। ਪਰ ਹੁਣ ਉਹਨੇ ਬੀਜਿਆ ਕੀ, ਦੂਜੀ ਖੁਰਲੀ 'ਚ ਮੂੰਹ ਮਾਰਿਆ, ਸੱਟ ਵੀ ਲੱਗ ਗਈ ਤੇ ਪੱਠੇ ਖਾਣ ਤੋਂ ਵੀ ਗਿਆ। ਨਾ ਆਪਣੇ ਹੁਣ ਲੰਘਦੇ ਨੇ ਚੱਜ ਨਾਲ ਕਿਉਂਕਿ ਸੱਟ ਲੱਗੀ ਹੋਈ ਹੈ, ਦੂਜੇ ਤੇ ਵੈਸੇ ਨਹੀਂ ਉਹਦੇ ਕੋਲ ਖਾਧੇ ਜਾਣੇ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਗੁਰੂ ਸਾਹਿਬ ਨੇ ਆਖਿਆ ਨੱਕ ਨੱਥ, ਹੁਕਮ ਰੂਪੀ ਨੱਥ ਜਿਹੜੀ ਹੈ ਉਹ ਰੱਬ ਨੇ ਪਾ ਦਿੱਤੀ ਹਰ ਇੱਕ ਮਨੁੱਖ ਨੂੰ, ਖਸਮ ਹੱਥ ਤੇ ਉਹਦਾ ਕੰਟਰੋਲ ਜਿਹੜਾ ਹੈ ਆਪਣੇ ਕੋਲ ਰੱਖਿਆ ਹੋਇਆ। ਕਿਰਤ ਧੱਕੇ ਦੇ, ਉੱਥੇ ਕਿਰਤ ਦਾ ਮਤਲਬ ਕੋਈ ਸਾਡਾ ਕੰਮ ਕਾਜ ਨਹੀਂ ਹੈ। ਇੱਥੇ ਬਹੁਤੀ ਵਾਰੀ ਜਿਹੜੇ ਕਿਰਤ ਦੇ ਅਰਥ ਕੀਤੇ ਜਾਂਦੇ ਨੇ ਨਾ, ਉਹ ਕੰਮ ਕਾਜ ਕੀਤੇ ਜਾਂਦੇ, ਵੀ ਜਿਵੇਂ ਕੋਈ ਬਿਜ਼ਨਸ ਕਰ ਰਿਹਾ, ਕੋਈ ਸਰਵਿਸ ਕਰ ਰਿਹਾ, ਕੋਈ ਹੋਰ ਕੋਈ ਕੰਮ ਕਰਦਾ ਪਿਆ, ਕੋਈ ਦੁਕਾਨਦਾਰੀ ਕਰਦਾ। ਉੱਥੇ ਕਿਰਤ ਦਾ ਮਤਲਬ ਇਹ ਨਹੀਂ ਹੈ। ਕਿਰਤ ਦੇ ਤੱਤੇ ਨੂੰ ਔਂਕੜ ਲੱਗੀ ਹੋਈ ਥੱਲੇ, ਕਿਰਤ ਦੇ ਤੱਤੇ ਨੂੰ ਔਂਕੜ ਲੱਗੀ, ਉੱਥੇ ਕਿਰਤ ਦਾ ਮਤਲਬ ਹੈ ਸੁਭਾਅ। ਜਿੱਦਾਂ ਦਾ ਬੰਦੇ ਦਾ ਸੁਭਾਅ ਬਣਿਆ ਹੁੰਦਾ ਹੈ ਨਾ, ਉਹ ਸੁਭਾਅ ਬੰਦੇ ਨੂੰ ਧੱਕੇ ਦਿੰਦਾ, ਉਸੇ ਪਾਸੇ ਨੂੰ ਲੈ ਕੇ ਜਾਂਦਾ। ਹੁਣ ਮੰਨ ਲਓ ਮੇਰਾ ਸੁਭਾਅ ਬੜਾ ਘਟੀਆ ਹੋਵੇ, ਗੁੱਸਾ ਕਰਨ ਵਾਲਾ ਹੋਵੇ, ਗੱਲ ਗੱਲ ਦੇ ਉੱਤੇ ਗੁੱਸਾ ਚੜ੍ਹਦਾ ਹੋਵੇ, ਤਾਂ ਕੀ ਹੋਏਗਾ? ਉਹ ਸੁਭਾਅ ਗਵਾਚਦਾ ਨਹੀਂ ਹੈ। ਜਿੱਥੇ ਵੀ ਕੋਈ ਮਾੜੀ ਮੋਟੀ ਗੱਲ ਹੋ ਗਈ ਨਾ, ਅੰਦਰੋਂ ਮੇਰੇ ਸੁਭਾਅ ਨੇ ਮੈਨੂੰ ਉਸੇ ਸਮੇਂ ਧੱਕਾ ਦੇਣਾ, ਗੁੱਸਾ ਕਰ, ਲੜ ਪੈ ਇੱਥੇ। ਅੰਦਰਲਾ ਸੁਭਾਅ ਜਿਹੜਾ ਹੈ ਉਹ ਧੱਕਾ ਦੇ ਰਿਹਾ। ਇਹਨੂੰ ਆਖਿਆ ਸੀਗਾ, ਜੇ ਮੰਨ ਲਓ ਸਾਹਮਣੇ ਕਿਤੇ ਕਿਸੇ ਦਾ ਪਰਸ ਡਿੱਗਿਆ ਹੋਇਆ ਸੜਕ ਦੇ ਉੱਤੇ ਜਾਂਦਿਆਂ ਹੋਇਆਂ ਮਿਲ ਗਿਆ, ਤੇ ਜੇ ਅੰਦਰਲਾ ਸੁਭਾਅ ਲਾਲਚੀ ਹੋਇਆ ਨਾ, ਤੇ ਉਸ ਸੁਭਾਅ ਨੇ ਕੀ ਕਹਿਣਾ, ਚੁੱਕ ਲੈ, ਵੇਖ ਤੇ ਸਹੀ ਕਿੰਨੇ ਪੈਸੇ ਹੈਗੇ ਨੇ, ਚੁੱਕ ਕੇ ਜੇ ਪੈਸੇ ਹੈਗੇ ਤੇ ਆਪਣੀ ਜੇਬ ਦੇ ਵਿੱਚ ਪਾ ਤੇ ਤੁਰਦਾ ਬਣ। ਅੰਦਰਲਾ ਸੁਭਾਅ ਧੱਕੇ ਦਿੰਦਾ। ਤੇ ਜੇ ਅੰਦਰ ਚੰਗਾ ਸੁਭਾਅ ਹੋਏਗਾ ਨਾ, ਉਹ ਬਟੂਏ ਨੂੰ ਚੁੱਕੇਗਾ ਜ਼ਰੂਰ, ਪਰ ਚੈੱਕ ਕਰੇਗਾ ਵੀ ਇਹ ਅੰਦਰ ਉਸ ਬੰਦੇ ਦਾ ਐਡਰੈਸ ਹੋਵੇ ਤੇ ਮੈਂ ਕਿਤੇ ਉਹਦੇ ਘਰ ਤੱਕ ਇਸ ਚੀਜ਼ ਨੂੰ, ਉਹਦੇ ਪਰਸ ਨੂੰ ਪਹੁੰਚਾ ਦਿਆਂ। ਜਿੱਦਾਂ ਦਾ ਸੁਭਾਅ ਬੰਦੇ ਦਾ, ਹਾਲ ਉਦਾਂ ਦਾ ਹੀ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਿਵੇਂ ਦਾ ਸੁਭਾਅ ਹੋਏਗਾ ਬੰਦਾ ਉਦਾਂ ਦੇ ਕੰਮ ਕਰਦਾ ਏ। ਤਾਂ ਗੁਰੂ ਸਾਹਿਬ ਨੇ ਇਹੀ ਗੱਲ ਆਖੀ ਸੀ, ਕਹਿੰਦੇ ਭਲਿਆ ਇਸ ਕਰਕੇ ਤੈਨੂੰ ਮੈਂ ਇਹ ਗੱਲ ਆਖਾਂਗਾ, ਆਪਣਾ ਸੁਭਾਅ ਜਿਹੜਾ ਏ ਉਹ ਚੰਗਾ ਬਣਾਈਂ ਤਾਂ ਕਿ ਸਾਰੀ ਜ਼ਿੰਦਗੀ ਚੰਗੇ ਕੰਮ ਹੀ ਕਰੇ। ਤੇ ਜੇ ਤੇਰਾ ਸੁਭਾਅ ਮਾੜਾ ਬਣ ਗਿਆ ਨਾ, ਤੇ ਇਹ ਗੱਲ ਚੇਤੇ ਰੱਖੀਂ, ਜੇ ਸੁਭਾਅ ਮਾੜਾ ਹੋਏਗਾ ਸਾਰੀ ਜ਼ਿੰਦਗੀ ਮਾੜੇ ਕੰਮ ਕਰੇਗਾ, ਤੇ ਮਾੜੇ ਕੰਮ ਕਰਨ ਕਰਕੇ ਅੰਦਰੋਂ ਤੇ ਦੁਖੀ ਹੋਏਗਾ ਹੀ ਹੋਏਗਾ, ਬਾਹਰੋਂ ਵੀ ਦੁਖੀ ਹੋਏਗਾ, ਬਾਹਰੋਂ ਵੀ ਦੁਖੀ ਹੋਏਗਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ।
ਤਹਾਂ ਖਾਣੇ। ਇਹ ਜਹਾਂ ਦਾਣੇ ਦਾ ਮਤਲਬ ਪਤਾ ਕੀ ਹੈ? ਜਿੱਦਾਂ ਦਾ ਸੁਭਾਅ, ਜਿੱਦਾਂ ਦਾ ਸੁਭਾਅ ਉਹੋ ਜਿਹੇ ਕਰਮ, ਜਹਾਂ ਦਾਣੇ ਤਹਾਂ ਖਾਣੇ। ਭਾਵ ਜਿੱਦਾਂ ਦਾ ਮੇਰਾ ਸੁਭਾਅ ਹੈ ਨਾ, ਤੇ ਮੈਂ ਉਹੋ ਜਿਹੇ ਕਰਮ ਕਰਨੇ ਨੇ। ਜਿਹੋ ਜਿਹੇ ਦਾਣੇ ਨੇ ਉਹੋ ਜਿਹਾ ਮੈਨੂੰ ਬਾਅਦ ਚ ਫਲ ਮਿਲਣਾ। ਜਿਹੋ ਜਿਹੇ ਦਾਣੇ ਮੈਂ ਆਪਣੇ ਅੰਦਰ ਪੈਦਾ ਕਰ ਲਏ, ਜਹਾਂ ਦਾਣੇ, ਜਿੱਦਾਂ ਦੇ ਦਾਣੇ, ਜਿੱਦਾਂ ਦਾ ਰਾਸ਼ਨ ਮੰਨ ਲਓ, ਜਿਹੋ ਜਿਹੇ ਸੁਭਾਅ ਦਾ ਰਾਸ਼ਨ ਮੈਂ ਆਪਣੇ ਅੰਦਰ ਪੈਦਾ ਕੀਤਾ ਹੋਇਆ ਨਾ, ਤਾਂ ਖਾਣੇ ਖਾਣਾ ਤੇ ਮੈਨੂੰ ਉਹੀ ਪੈਣਾ ਨਾ। ਜਿੱਦਾਂ ਦਾ ਮੇਰਾ ਸੁਭਾਅ ਹੈ ਉਹੋ ਜਿਹਾ ਮੈਨੂੰ ਕਰਮ ਜਿਹੜੇ ਨੇ ਉਹ ਕਰਨੇ ਪੈਣੇ, ਉਸ ਤੋਂ ਚੇਂਜ ਨਹੀਂ ਹੋਇਆ ਜਾ ਸਕਦਾ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਗੁਰੂ ਦੀ ਮੱਤ ਲੈ, ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਤੇ ਇਹ ਗੱਲ ਆਖ ਦਿੱਤੀ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਕਹਿੰਦੇ ਇਹ ਸਚਾਈ ਹੈ ਦੁਨੀਆ ਦੀ ਬੜੀ ਵੱਡੀ। ਜਿਹੋ ਜਿਹਾ ਸੁਭਾਅ ਹੋਏਗਾ ਉਹੋ ਜਿਹਾ ਤੈਨੂੰ ਅੱਗੇ ਭੁਗਤਣਾ ਪੈਣਾ। ਇਸ ਕਰਕੇ ਭਲੇ ਆਪਣੇ ਸੁਭਾਅ ਨੂੰ ਚੰਗਾ ਬਣਾਈ, ਸੁਭਾਅ ਨੂੰ ਚੰਗਾ ਬਣਾਈ। ਇਸੇ ਨੂੰ ਆਖਿਆ ਚਿੱਤਰਗੁਪਤ ਬਣ ਜਾ, ਬਸ ਚੰਗਾ ਲੇਖਾ ਲਿਖ ਆਪਣਾ, ਕੋਈ ਮਾੜਾ ਲੇਖਾ ਨਾ ਲਿਖ ਕੇ ਬਹਿ ਜੀ। ਜੇ ਮਾੜਾ ਲੇਖਾ ਲਿਖੇਗਾ ਤੇ ਤੰਗ ਹੋਏਗਾ।